ਬਹੁਤ ਟਾਈਮ ਨਜ਼ਾਰਾਂ ਨੇ ਵੋਟਾਂ ਪਾ ਦੇਖ ਲਈਆਂ, ਪਰ ਹੁਣ ਸਿੱਖ ਕੌਮ ਨੇ ਆਦੇ ਪੰਥ ਨੂੰ ਵੋਟ ਪਾਉਣੀ ਆ। ਜਕਾਰੇ ਬੁਲਾਵੇ ਨਿਹਾਲ ਹੋਏ ਭਾਈ ਸਾਹਿਬ ਭਾਈ ਬਿਆਨ ਸਿੰਘ ਜੀ ਮਨ ਨੂੰ ਸਤਿ ਸ੍ਰੀ ਅਕਾਲ।
ਭਾਈ ਜੀ, ਉਹਨਾਂ ਦੀ ਮੁੱਛ ਦਾ ਸਵਾਲ ਆ, ਸਾਡੇ ਪੰਥ ਦਾ ਸਵਾਲ ਆ। ਮੇਨ ਗੱਲ ਤਾਂ ਇਹ ਆ, ਇੱਕ ਪਾਸੇ ਪੰਥ ਆ, ਇੱਕ ਪਾਸੇ ਝਾੜੂ ਆ, ਹੈ ਕਿ ਨਹੀਂ? ਜਿੱਤ ਪੰਥ ਦੀ ਹੋਣੀ ਚਾਹੀਦੀ ਹੈ।
ਤੁਸੀਂ ਸੀਐਮ ਮਾਨ ਦੀ ਗੱਲ ਕੀਤੀ ਆ, ਨਸ਼ਾ ਬੰਦ ਹੋ ਗਿਆ, ਰੁਜ਼ਗਾਰ ਕਿੰਨਾ ਦਿੱਤਾ? ਤਰਤਾਲੀ ਹਜ਼ਾਰ ਨੌਕਰੀਆਂ ਦੀ ਗੱਲ ਕਰਦੇ, ਕਿੱਥੇ ਆ? ਟੈਂਕੀਆਂ ਦੇ ਚੜੇ ਹੋਏ ਨੌਜਵਾਨ ਅੱਜ ਲਾਹਣਤਾਂ ਪਾਉਂਦੇ ਆ।
ਦੋਸਤੋ, ਤੁਸੀਂ ਜੁੜੇ ਹੋ Nirpakh Today Punjab ਦੇ ਨਾਲ ਤੇ ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ। ਇਸ ਟਾਈਮ ਅਸੀਂ ਘੰਡਾ ਵੰਡਾ ਪਿੰਡ ਦੇ ਵਿੱਚ ਮੌਜੂਦ ਆ, ਜਿੱਥੇ ਕਿ ਨੌਜਵਾਨਾਂ ਵੱਲੋਂ ਰੋਡ ਸ਼ੋਅ ਕੱਢਿਆ ਜਾ ਰਿਹਾ ਭਾਈ ਸਰਬਜੀਤ ਸਿੰਘ ਖਾਲਸਾ ਦੇ ਲਈ। ਗੱਲਬਾਤ ਕਰਾਂਗੇ ਆਪਾਂ ਨੌਜਵਾਨਾਂ ਦੇ ਵਿੱਚ ਉਤਸ਼ਾਹ, ਕਿਉਂ ਭਾਈ ਸਰਬਜੀਤ ਸਿੰਘ ਨੂੰ ਜਿਹੜਾ ਵੋਟ ਦੇਣਾ ਪਸੰਦ ਕਰਦੇ ਨੇ ਲੋਕ, ਆਪ ਮੁਹਾਰੇ ਚੱਲ ਕੇ ਆ ਰਹੇ ਨੇ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਕਿਵੇਂ ਹੋ? ਕਿਉਂ ਭਾਈ ਸਰਬਜੀਤ ਸਿੰਘ ਨੂੰ ਆ ਜਿਹੜਾ ਵੋਟ ਦੇਣਾ ਚਾਹਿਆ ਤੁਸੀਂ ਕਿ ਸਰਬਜੀਤ ਸਿੰਘ ਖਾਲਸਾ ਨੂੰ ਹੀ ਵੋਟ ਦੇਣੀ ਚਾਹੀਦੀ?
ਬਾਈ ਜੀ, ਇਹਨਾਂ ਨੂੰ ਸਾਰਿਆਂ ਨੂੰ ਪਾ ਕੇ ਦੇਖ ਲਈਆਂ, ਆਪਾਂ ਆਪਦੀ ਕੌਮ ਨੂੰ ਵੋਟ ਪਾ ਕੇ ਦੇਖੀ ਪੱਗ ਨੂੰ, ਠੀਕ ਹੈ? ਇਸ ਕਰਕੇ ਕਹਿੰਦੇ ਕਿ ਉਹਦੇ ਪਿਓ ਦੀ ਬਹੁਤ ਵੱਡੀ ਦੇਣ ਹੈਗੀ।
ਠੀਕ ਹੈ।
ਹਾਂਜੀ ਜੀ।
ਜੀ, ਤਾਂ ਪਿਛਲੀਆਂ ਪਾਰਟੀਆਂ ਨੇ ਵੀ ਕੰਮ ਕੀਤੇ ਹੋਣੇ ਆ, ਲੋਕ ਕੰਮਾਂ ਕਾਰਾਂ ਨੂੰ ਦੇਖਦੇ ਆ, ਕੰਮਾਂ ਕਾਰਾਂ ਨੂੰ ਨਹੀਂ ਦੇਖਦੇ।
ਨਹੀਂ ਨਹੀਂ, ਐਤਕੀ ਸਾਰੇ।
ਕਿਵੇਂ ਲੱਗਦਾ ਬਈ, ਕਿਹਨੂੰ ਵੋਟ ਪਾਈ ਜਾਵੇ?
ਸਰਬਜੀਤ ਸਿੰਘ ਖਾਲਸਾ ਨੂੰ ਵੋਟ ਪਾਵਾਂਗੇ ਜੀ। ਪਹਿਲਾਂ ਸਾਰੀਆਂ ਪਾਰਟੀਆਂ ਦੀ ਸਪੋਰਟ ਕੀਤੀ ਹੈ, ਇਸ ਵਾਰ ਪੰਥ ਦੇ ਨਾਂ ਵੋਟ ਪਾਉਣੀ ਹੈ ਜੀ।
ਪੰਥ ਦੇ ਨਾਮ ਪਰ। ਅ, ਜੇਕਰ ਗੱਲ ਕੀਤੀ ਜਾਵੇ ਤਾਂ ਅਕਾਲੀ ਦਲ ਵੀ ਕਹਿੰਦਾ ਰਿਹਾ ਕਿ ਅਸੀਂ ਪੰਥ ਦੇ ਲਈ ਲੜ ਰਹੇ ਹਾਂ, ਸਾਡੀ ਜਿਹੜੀ ਪਾਰਟੀ ਹੈ ਖੇਤਰੀ ਪਾਰਟੀ ਹੈ, ਪੰਜਾਬ ਦੀ ਪਾਰਟੀ ਹੈ, ਸਿੱਖ ਕੌਮ ਦੇ ਲਈ ਲੜਦੇ ਹਾਂ ਅਸੀਂ, ਸਿੱਖ ਕੌਮ ਦੇ ਲਈ ਅ, ਜੋ ਕੁਝ ਕੀਤਾ ਸਿੱਖ ਕੌਮ ਦੇ ਲਈ ਕੀਤਾ ਸੀ।
ਉਹਨਾਂ ਦੀ ਵੀ ਆਪ ਦੀ ਦੇਣ ਹੈ ਜੀ ਪੰਥ ਪਾਰਟੀ, ਉਹ ਵੀ ਬਹੁਤ, ਅਕਾਲੀ ਦਲ ਤੁਹਾਨੂੰ ਪਤਾ ਸਭ ਤੋਂ ਪੁਰਾਣੀ ਪਾਰਟੀ ਹੈ, ਲੇਕਿਨ ਇਹਨਾਂ ਦੀ ਜਿਹੜੀ ਬੇਅੰਤ ਸਿੰਘ ਦੀ ਇਹਨਾਂ ਦੀ ਸ਼ਹੀਦੀ ਬਹੁਤ ਵੱਡੀ ਸ਼ਹੀਦੀ ਹੈ। ਇਸ ਵਾਰ ਇਹਨਾਂ ਨੂੰ ਤਾਂ ਹੀ ਸਪੋਰਟ ਕਰ ਰਹੇ ਹਾਂ ਜੀ।
ਕਿਵੇਂ ਬਾਈ, ਕਿਵੇਂ ਲੱਗਦਾ ਭਾਈ ਸਰਬਜੀਤ ਸਿੰਘ ਖਾਲਸਾ ਜਿੱਤ ਜਾਣਾ?
ਪੂਰਾ ਪੂਰਾ ਸਿਰਾ ਜੀ, ਜਮਾ ਸਿਰਾ।
ਕਿਉਂ ਲੋਕ ਵੋਟ ਪਾਉਣਾ ਪਸੰਦ ਕਰਨਗੇ ਭਾਈ ਸਰਬਜੀਤ ਸਿੰਘ ਖਾਲਸਾ ਨੂੰ?
ਇਹਨਾਂ ਨੇ ਕੁਰਬਾਨੀ ਦਿੱਤੀ ਵੀ ਹੈ ਜੀ।
ਜੀ।
ਹੁਣ ਇਹਨਾਂ ਨੇ ਕੋਈ ਕਿਸੇ ਨਾਲ ਰਲ ਗਿਆ, ਕੋਈ ਕਿਸੇ ਨਾਲ ਰਲ ਗਿਆ, ਇਹਨਾਂ ਦੀ ਜ- ਕੁਰਬਾਨੀ ਕੀਤੀ ਵੀ ਹੈ, ਤਾਂ ਕਰਕੇ ਵੋਟ ਪਾ ਰਹੇ ਆ।
ਅ, ਕ- ਜਿਹੜੀ ਗੱਲ ਕਰੀਏ ਆਪਾਂ, ਸੱਤਾ ਦੇ ਵਿੱਚ ਆਮ ਆਦਮੀ ਪਾਰਟੀ ਹੈ, ਕਰਮਜੀਤ ਅਨਮੋਲ ਖੜੇ ਨੇ ਤਾਂ ਖਾਸਮ ਖਾਸ ਵੀ ਮੰਨੇ ਜਾਂਦੇ ਨੇ, ਖਾਸ ਦੋਸਤ ਨੇ। ਕਹਿੰਦੇ ਕਿ ਸੀਐਮ ਭਗਵੰਤ ਮਾਨ ਦੀ ਮੁੱਛ ਦਾ ਸਵਾਲ ਬਣਿਆ ਪਿਆ ਤੇ ਕਹਿੰਦੇ ਵੀ ਜਿੱਤਣਾ ਵੀ ਲਾਜ਼ਮੀ ਹੈ, ਕਰਮਜੀਤ ਅਨਮੋਲ ਨੂੰ ਜਿਤਾਉਣਗੇ।
ਨਹੀਂ ਨਹੀਂ ਨਹੀਂ, ਜਦੋਂ ਉਹਨਾਂ ਨੇ ਵਾਅਦੇ ਕਰਕੇ ਉਹਨਾਂ ਨੇ ਕੁਝ ਨਹੀਂ ਕਰਿਆ, ਇਹ ਕੀ ਕਰੂਗਾ ਜੀ? ਹੈਂ, ਹੁਣ ਇਹ ਲੋਕ ਪੰਥ ਕੰਨੀ ਚੱਲ ਪਏ, ਵੋਟਾਂ ਇਹਨਾਂ ਨੂੰ ਪਾਉਣਗੇ ਜਿਹਨੇ ਕੁਰਬਾਨੀਆਂ ਕੀਤੀਆਂ। ਇਹਨਾਂ ਦਾ ਕੋਈ ਇਹਦਾ ਲਾਰੇ ਆ ਜੀ, ਹੁਣ ਉਹਨੂੰ ਦੇ ਦਿੱਤਾ ਕੁਛ, ਉਹਨੂੰ ਕਰਤਾ ਕੁਛ ਨਹੀਂ, ਇਹ ਫਾਇਦਾ ਇਹਨਾਂ ਦਾ।
ਖਡੂਰ ਸਾਹਿਬ ਤੋਂ ਕਿਵੇਂ ਦੇਖਦੇ ਹੋ ਤੁਸੀਂ ਭਾਈ ਅੰਮ੍ਰਿਤ
ਪੂਰਾ ਜਮਾ ਜਿੱਤੂਗਾ ਜੀ, ਫੁੱਲ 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 ਸਪੀਡ ਹੈ, ਸਾਰੇ ਪਾਸੇ ਫੁੱਲ ਆ ਹੁਣ ਇਹਨਾਂ ਦਾ। ਉਹਨਾਂ ਦਾ ਕੋਈ
ਕਿਵੇਂ ਕਿਵੇਂ ਲੱਗਦਾ ਲੋਕ ਝੁਕ ਜਾਣਗੇ? ਲੱਗਦਾ ਪਿੰਡਾਂ ਦੇ ਲੋਕ ਜਿਨ੍ਹਾਂ ਨੇ ਅਕਾਲੀ ਦਲ ਦੇ ਝੰਡੇ, ਝਾੜੂ ਦੇ ਝੰਡੇ ਚੱਕੇ ਹੋਏ ਆ ਹੁਣ?
ਹਾਂ ਹਾਂ, ਨਾ ਨਾ, ਕੋਈ ਨਹੀਂ। ਦੇਖੋ ਦੇਖੋ ਉੱਚੇ ਤੁਰੇ ਵਿੱਚ ਪੋਜੇ ਸਾਰੇ ਇੱਧਰ ਹੀ ਆ, ਖਡੂਰ ਸਾਹਿਬ ਵਾਲੇ ਇੱਧਰ ਆ, ਸਰਬਜੀਤ ਨਾਲ ਵੀ ਇੱਧਰ ਹੀ ਆ, ਸਾਰੇ ਇੱਧਰ ਹੀ ਆ।
ਕਿਵੇਂ ਲੱਗਦਾ ਤੁਹਾਨੂੰ, ਤੁਸੀਂ ਇਕੱਠ ਕਰਦੇ ਹੋ ਪਿੰਡਾਂ ਦੇ ਵਿੱਚ, ਕਿੰਨਾ ਕੁ ਹੁੰਗਾਰਾ?
ਬਹੁਤ ਪੂਰਾ ਹੰਗਾਰਾ ਮਿਲਦਾ, ਜਿੱਥੇ ਵੀ ਜਾਂਦੇ ਆ ਪੂਰਾ ਹੰਗਾਰਾ ਮਿਲਦਾ। ਮਹਾਰਾਜ ਪਿੰਡ ਤੋਂ ਆਏ ਆ, ਪੂਰੀ ਸੰਗਤ ਆਈ ਆ
ਕਿੱਥੋਂ ਆਏ ਬਾਈ ਜੀ?
ਮਹਾਰਾਜ ਪਿੰਡ ਤੋਂ ਆਏ ਜੀ।
ਮਹਿਰਾਜ
ਪਿੰਡ ਤੋਂ ਆਏ ਆ, ਬਹੁਤ ਜ਼ਿਆਦਾ ਮਹਾਰਾਜ ਪਿੰਡ।
ਕਿਹੜੀ ਜਗ੍ਹਾ ਤੋਂ ਆਏ?
ਭਾਈ ਰੂਪੇ ਤੋਂ ਜੀ।
ਜਿੱਤ ਜਾਣਾ ਭਾਈ ਸਾਹਿਬ?
ਬਿਲਕੁਲ ਜਿੱਤਣਗੇ ਜੀ।
ਕਿਵੇਂ ਲੱਗਦਾ ਬਾਈ, ਕਿਉਂ ਵੋਟ ਪਾਉਣੀ ਚਾਹੀਦੀ ਹੈ ਪਰ ਭਾਈ ਸਰਬਜੀਤ?
ਪੂਰਾ ਪੂਰਾ ਜਿੱਤਣਗੇ, ਪੂਰਾ ਜਿੱਤਣਗੇ। ਸਿੱਖ ਧਰਮ ਦੀ ਖਾਤਰ ਐਡੀ ਸ਼ਹਾਦਤ ਦਿੱਤੀ ਉਹਨਾਂ ਦੇ ਪਿਓ ਨੇ ਜੀ।
ਠੀਕ ਹੈ।
ਹਾਂ।
ਪਹਿਲਾਂ ਵੀ ਪਾਰਟੀਆਂ ਰਹੀਆਂ ਨੇ, ਉਹ ਕਹਿੰਦੀਆਂ ਨੇ ਅਸੀਂ ਸਿੱਖ ਧਰਮ ਦੇ ਲਈ ਪ੍ਰਚਾਰ ਕੀਤਾ ਸਿੱਖ।
ਮੋਢੀ ਮਾਡੀ ਕੋਈ ਨਹੀਂ ਜੀ, ਬਣ ਕੇ ਤਾਂ ਹਮਦਰਦੀ ਆ, ਦਿੱਤਾ ਕੌਮ ਨੂੰ ਦਰਦੀ ਆ ਉਹਨਾਂ ਨੇ। ਭਾਈ ਸਾਹਿਬ ਨੇ ਸਾਡੀ ਡਿੱਗੀ ਹੋਈ ਪੱਗ ਬਚਾਈ ਆ, ਦੁਬਾਰਾ ਸਿਰ ਤੇ ਧਰੀ ਆ, ਇਸ ਕਰਕੇ ਜ਼ਰੂਰ ਜਿੱਤਣਗੇ ਐਤਕੀ। ਹਾਂਜੀ।
ਕਿਵੇਂ ਲੱਗਦਾ ਵੀ ਜਿੱਤ ਜਾਣਾ ਭਾਈ ਸਰਬਜੀਤ ਸਿੰਘ?
ਭਾਈ ਸਾਡੀ ਇੱਜ਼ਤ ਦਾ ਸਵਾਲ ਹੈ, ਇਹ ਜਿਤਾਉਣਾ ਚਾਹੀਦਾ।
ਪਰ ਇੱਜ਼ਤ ਤਾਂ ਸੀਐਮ ਭਗਵੰਤ ਮਾਨ ਕਹਿੰਦੇ ਮੇਰੀ ਵੀ ਮੁੱਛ ਦਾ ਸਵਾਲ ਆ, ਕਹਿੰਦੇ ਕਰਮਜੀਤ ਮੇਰਾ ਖਾਸ ਦੋਸਤ ਆ, ਮੇਰੇ ਨਾਲ ਕਮੇਡੀਆਂ ਕਰਦਾ ਰਿਹਾ।
ਉਹ ਤਾਂ ਜੇ ਨਕਲੀ ਹੈ, ਕੁਛ ਨਹੀਂ ਕੁਛ ਮਰਜ਼ੀ ਕਹੀ ਜਾਣ, ਪਰ ਸਾਡੀ ਇੱਜ਼ਤ ਦਾ ਸਵਾਲ, ਅਸੀਂ ਭਾਈ ਸਾਹਿਬ ਨੂੰ ਵੋਟ ਪਾਵਾਂਗੇ।
ਠੀਕ ਹੈ ਬਾਈ, ਕਿਵੇਂ ਲੱਗਦਾ ਤੁਹਾਨੂੰ?
ਬਾਈ ਜੀ, ਉਹਨਾਂ ਦੀ ਮੁੱਛ ਦਾ ਸਵਾਲ ਆ, ਸਾਡੇ ਪੰਥ ਦਾ ਸਵਾਲ ਆ। ਮੇਨ ਗੱਲ ਤਾਂ ਇਹ ਆ, ਇੱਕ ਪਾਸੇ ਪੰਥ ਆ, ਇੱਕ ਪਾਸੇ ਝਾੜੂ ਆ, ਹੈ ਕਿ ਨਹੀਂ? ਜਿੱਤ ਪੰਥ ਦੀ ਹੋਣੀ ਚਾਹੀਦੀ ਆ।
ਪਰ ਇਹ ਗੱਲ ਤਾਂ ਭਾਈ ਦੀਪ ਸਿੰਘ
ਜਿੱਤੇ ਤਾਂ ਖੜੇ ਆ ਆਪਾਂ, ਹੁਣ ਤਾਂ ਬਸ ਐ ਕਿੰਨੀ ਲੱਖ ਵੋਟ ਤੇ ਜਿੱਤਣਾ ਗਾ। ਸਾਰੀ ਜਨਕ ਲਾਈ ਵੀ ਦੀਪ ਸਿੱਧੂ ਦੀ ਜੀ, ਇਹ ਦੀਪ ਸਿੱਧੂ ਦੇ ਰਾਹਾਂ ਤੇ ਆਪਾਂ ਚੱਲੀ ਜਾਂਦੇ ਅੱਜ। ਮਗਰ ਦੀ ਮੈਂ ਭਾਈ ਅੰਮ੍ਰਿਤਪਾਲ ਆ, ਭਾਈ ਸਰਬਜੀਤ ਸਿੰਘ ਖਾਲਸਾ, ਸਿੱਖ ਸਿੱਖ ਦਾ ਨਾ ਪੰਥ- ਬਣਦਾ ਹੱਕ ਜੀ। ਜਿਹੜੇ ਹਰਮੰਦਰ ਸਾਹਿਬ ਜਾਂਦੇ ਆ ਲੋਕ, ਉਹਨਾਂ ਦਾ ਹੱਕ ਬਣਦਾ ਕਿ ਵੋਟ ਪਾਉਣ ਦਾ ਇੱਧਰ ਸਿੱਖ ਧਰਮ ਨੂੰ।
ਅ, ਦੀਪ ਸਿੱਧੂ ਨੇ ਇਹ ਪਹਿਲਾਂ ਹੀ ਦ- ਦਿਖਾ ਦਿੱਤਾ ਸੀ ਕਿ ਸਟੇਜ ਤੋਂ ਇੱਕ ਪਾਸੇ ਝਾੜੂ ਚੁੱਕਿਆ ਸੀ ਔਰ ਦੂਸਰੇ ਪਾਸੇ ਕਿਰਪਾਨ ਚੱਕੀ ਸੀ, ਔਰ ਉਹਨਾਂ ਨੇ ਦੱਸ ਦਿੱਤਾ ਸੀ ਕਿ ਤੁਸੀਂ ਇਹਨਾਂ ਚੋਂ ਕਿਹੜਾ ਪਸੰਦ ਕਰਦੇ ਹੋ। ਪਰ ਕੀ ਲੋ- ਲੋਕਾਂ ਨੂੰ ਉਦੋਂ ਅਕਲ ਨਹੀਂ ਆਈ ਸੀ?
ਨਹੀਂ ਨਹੀਂ, ਅਕਲ ਆ ਗਈ ਸੀਗੀ ਲੋਕਾਂ ਨੇ ਫਿਰ ਜਿੱਥੇ ਸਿਮਰਨਜੀਤ ਮਾਨ ਸਿੰਘ ਉੱਠੇ, ਉਹਨੂੰ ਬਹੁਤ ਵੋਟਾਂ ਨਾਲ ਜਿਤਾਇਆ ਸੀਗਾ ਜੀ।
ਪਰ ਸਾਡਾ ਜਿਹੜਾ ਦੀਪ ਸੀ ਉਹ ਤਾਂ ਦੁਨੀਆ ਤੋਂ ਚਲਾ ਗਿਆ, ਬਾਅਦ ਚੋਂ ਅਕਲ ਆਈ ਲੋਕਾਂ ਨੂੰ।
ਨਹੀਂ ਜੀ, ਉਹ ਤਾਂ ਹੁਣ ਲੋਕਾਂ ਨੂੰ ਪਤਾ ਹੀ ਆ, ਆਪਾਂ ਸਮਝਦੇ ਹਾਂ ਜੀ, ਹੈ ਕਿ ਨਹੀਂ, ਕਿ ਲੋਕਾਂ ਨੂੰ ਥੋੜਾ।
ਭਾਈ, ਕਿਵੇਂ ਲੱਗਦਾ, ਜਿੱਤ ਜਾਣਾ ਭਾਈ ਸਰਬਜੀਤ?
ਭਾਈ ਜ਼ਰੂਰ ਜਿੱਤਣਾ ਚਾਹੀਦਾ।
ਠੀਕ ਹੈ, ਕਿਹੜੀ ਜਗ੍ਹਾ ਤੋਂ ਆਏ ਹੋ?
ਭਾਈ ਰੂਪੇ ਤੋਂ ਜੀ।
ਭਾਈ ਰੂਪੇ ਤੋਂ। ਕਿਹੜੀ ਜਗ੍ਹਾ ਤੋਂ?
ਭਾਈ ਰੂਪੇ ਤੋਂ ਜੀ।
ਜਿੱਤ ਜਾਣਾ ਭਾਈ ਸਰਬਜੀਤ?
ਪੱਕਾ ਜੀ ਪੱਕਾ, ਪੱਕਾ ਜੀ ਪੱਕਾ।
ਹਾਂਜੀ ਭਾਈ, ਕਿਵੇਂ ਹੋ ਜੀ?
ਠੀਕ ਹੈ ਜੀ, ਵਧੀਆ।
ਜਿੱਤ ਜਾਣਾ ਭਾਈ ਸਰਬਜੀਤ ਸਿੰਘ ਖਾਲਸਾ?
ਹਾਂਜੀ।
ਜਿੱਤ ਜਾਣਾ ਭਾਈ ਸਰਬਜੀਤ?
ਹਾਂਜੀ ਹਾਂਜੀ, ਬਿਲਕੁਲ ਜੀ, ਬਹੁਤ ਵੱਡੀ ਲੀਡ ਤੇ ਜੀ।
ਕਿਵੇਂ ਲੱਗਦਾ, ਪਿੰਡਾਂ ਦੇ ਵਿੱਚ ਜਾਂਦੇ ਹੋ ਤੁਸੀਂ, ਹੁੰਗਾਰਾ ਮਿਲ ਰਿਹਾ?
ਪਿੰਡਾਂ ਦੇ ਵਿੱਚ ਬਹੁਤ ਜ਼ਿਆਦਾ ਹੰਗਾਰਾ ਜੀ, ਪਿੰਡ ਦੇ ਲੋਕ ਆਪ ਮੁਹਾਰੇ ਹੀ ਇਸ ਚੀਜ਼ ਤੋਂ, ਪਾਰਟੀ ਬਾਈ ਤੋਂ ਉੱਪਰ ਉੱਠ ਕੇ ਸਰਬਜੀਤ ਸਾਹਿਬ ਭਾਈ ਦੀ ਸਪੋਰਟ ਕਰ ਰਹੇ ਨੇ।
ਪਰ ਦੂਸਰੇ ਗੱਲ ਕਰੀਏ ਸੱਤਾ ਧਿਰ ਦੀ, ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਪੈਸਾ ਤਾਮਜਾਮ ਪੈਸਾ ਵੀ ਹੈਗਾ, ਉਹ ਵੀ ਝੋਕ ਦੇਣਗੇ। ਕਿਵੇਂ ਲੱਗਦਾ, ਉਹਨਾਂ ਦਾ ਮੁਕਾਬਲਾ ਕਰ ਪਾਉਣਗੇ ਭਾਈ ਸਰਬਜੀਤ ਸਿੰਘ?
ਕਾਰਨ ਪਤਾ ਕੀ ਹੈ ਜੀ ਬਾਈ ਜੀ, ਜਿਹੜੀ ਵੋਟ ਇਹ ਪੈਣੀ ਹੈ ਨਾ, ਇਸ ਵੋਟ ਤੋਂ ਆਪਣੇ ਪੰਜਾਬ ਦੀ ਸਿੱਖ ਕੌਮ ਦਾ ਅੰਦਾਜ਼ਾ ਲੱਗਦਾ ਵੀ ਲੋ- ਕਿੰਨੇ ਲੋਕ ਸਿੱਖ ਪੰਥ ਨਾਲ ਖੜੇ ਨੇ। ਇਸ ਕਰਕੇ ਜਿਹੜੇ ਲੋਕ ਨੇਗੇ ਆਪਦੀ ਇੱਜ਼ਤ ਨੂੰ ਰੱਖਣ ਦੇ ਲਈ ਤੇ ਇਹਨਾਂ ਦੀ ਕੀਤੀ ਹੋਈ ਸ਼ਹੀਦੀ ਨੂੰ ਉਹਨਾਂ ਦਾ ਮੁੱਲ ਮੋੜਨ ਦੇ ਲਈ ਲੋਕ ਆਪ ਮੁਹਾਰੇ ਜਟ ਰਹੇ ਨੇ। ਇਸ ਗੱਲ ਦਾ ਕੋਈ ਸ਼ੱਕ ਨਹੀਂ, ਕਰਮਜੀਤ ਅਨਮੋਲ ਦੇ ਮੂੰਹ ਤੇ ਪਹਿਲਾਂ ਵਾਲੀ ਰੌਣਕ ਨਹੀਂ ਰਹੀ ਹੁਣ। ਜਿੱਥੇ ਗੁਰੂ ਮਹਾਰਾਜ ਦੀ ਆਪਣੇ ਆਪ ਕਲਾ ਵਰਤ ਰਹੀ ਹੋਵੇ ਨਾ, ਉੱਥੇ ਸੱਤਾ ਸੁੱਤਾ ਕੁਛ ਨਹੀਂ ਕਰਦੀ, ਉੱਥੇ ਸੱਤਾ ਕੁਛ ਨਹੀਂ ਕਰਦੀ, ਕਿਉਂਕਿ ਇਹ ਕਲਾ ਆਪ ਵਰਤ ਰਹੀ ਆ। ਇਹ 'ਚ ਲੋਕ ਪਿੰਡਾਂ ਦੇ ਵਿੱਚੋਂ ਆਪ ਮੁਹਾਰੇ ਖਰਚਾ ਕਰ ਰਹੇ ਨੇ, ਆਪ ਮੁਹਾਰੇ ਕੰਮ ਕਰ ਰਹੇ ਨੇ। ਇਸ ਕਰਕੇ ਜਿੱਤ ਯਕੀਨੀ ਆ, ਜਿੱਤ ਦੇ ਵਿੱਚ ਕੋਈ ਡਾਊਟ ਨਹੀਂ ਹੈਗਾ।
ਭਗਵੰਤ ਮਾਨ ਦੀ ਮੁੱਛ ਦਾ ਸਵਾਲ ਬਣਿਆ ਪਿਆ, ਕਹਿੰਦੇ ਖਾਸਮ ਖਾਸ ਆ ਦੋਸਤ।
ਨਾ ਨਾ, ਕਰਮਜੀਤ ਅਨਮੋਲ ਨੂੰ ਤਾਂ ਵੋਟ ਹੀ ਨਹੀਂ ਪੈਂਦੀ।
ਕਰਮਜੀਤ ਅਨਮੋਲ ਹੈ ਜਿਹੜੇ ਭਗਵੰਤ
ਪਿੰਡਾਂ ਦੇ ਵਿੱਚੋਂ ਮ- ਪੰਚਾਇਤਾਂ ਸਭ ਅਕਾਲੀ ਦਲ, ਕਾਂਗਰਸ, ਝਾੜੂ ਵਾਲੇ ਸਭ ਛੱਡ ਕੇ ਇਹਦੇ ਨਾਲ ਸਰਬਜੀਤ ਖਾਲਸੇ ਨਾਲ, ਗੰਨੇ ਨਾਲ ਹੋ ਗਏ ਸਭ।
ਸਾਰੇ ਗੰਨੇ ਦੇ ਨਾਲ ਹੋ ਗਏ ਆ।
ਹਾਂ, ਅਸੀਂ ਪੱਕੇ ਗੱਲ ਹੀ ਸਭ ਛੱਡ ਕੇ ਅਸੀਂ ਝਾੜੂ ਕੰਨੇ ਇਹਦੇ ਕੰਨੀ ਆ ਗਏ, ਆਪਣੇ ਸਰਬਜੀਤ ਖਾਲਸੇ ਕੰਨੀ ਗੰਨੇ ਕੰਨੀ।
ਕਿਵੇਂ ਲੱਗਦਾ ਬਾਈ ਜੀ ਤੁਹਾਨੂੰ, ਜਿੱਤ ਜਾਣਾ?
ਤੁਹਾਡੇ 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 ਸਾਹਮਣੇ ਆ ਬਈ ਲੰਮਾ ਕਾਫਲਾ। ਦੂਜੀਆਂ ਪਾਰਟੀਆਂ ਵਾਲਾ ਪੈਸੇ ਦੇ ਦੇ ਕੇ ਸਾਦੇ ਵੀ ਸਾਡੇ ਨਾਲ ਜੋ ਰੈਲੀ ਕਰਵਾ ਦਿਓ। ਇਹ ਆਪ ਮੁਹਾਰੇ ਚੱਲੇ ਹੋਏ ਲੋਕ ਆ। ਇਤਿਹਾਸ ਦੀ ਗੱਲ ਕਰ ਲਈਏ, ਚਾਹੇ ਚੱਲ ਰਹੇ ਦੌਰ ਦੀ ਗੱਲ ਕਰ ਲਈਏ, ਜਦੋਂ ਜਦੋਂ ਵੀ ਕਾਫਲਾ ਰਲਿਆ ਤਾਂ ਵੱਡੀ ਜਿਹੜੀ ਜਿੱਤ ਹੋਈ ਆ। ਇਤਿਹਾਸ ਦੀ ਗੱਲ ਕਰ ਲਈਏ, ਵੱਡੇ ਵੱਡੇ ਜਿਹੜੇ ਆਪਣੇ ਆਪ ਨੂੰ ਲਾਡੂ ਕਾਂ ਕਹਾਉਂਦੇ ਸੀਗੇ, ਗਦਾਫੀ ਵਰਗੇ, ਹਿਟਲਰ ਵਰਗੇ, ਕਿੱਥੇ ਅੱਜ ਉਹ ਲੋਕ? ਲਹਿਰ ਦੇ ਅੱਗੇ ਜਿਹੜੀ ਆ ਦੁਨੀਆ ਦੀ ਸਭ ਤੋਂ ਵੱਡੀ ਤਾਕਤ ਚੁੱਕੀ ਆ। ਤੁਸੀਂ ਸੀਐਮ ਮਾਨ ਦੀ ਗੱਲ ਕੀਤੀ ਆ, ਨਸ਼ਾ ਬੰਦ ਹੋ ਗਿਆ, ਰੁਜ਼ਗਾਰ ਕਿੰਨਾ ਦਿੱਤਾ? ਤਰਤਾਲੀ ਹਜ਼ਾਰ ਨੌਕਰੀਆਂ ਦੀ ਗੱਲ ਕਰਦੇ, ਕਿੱਥੇ ਆ? ਟੈਂਕੀਆਂ ਦੇ ਚੜੇ ਹੋਏ ਨੌਜਵਾਨ ਅੱਜ ਲਾਹਣਤਾਂ ਪਾਉਂਦੇ ਆ, ਕਿੱਥੇ ਨੇ ਉਹ? ਕੌਣ ਨੇ ਉਹ? ਉਹ ਜਵਾਬ।
ਉਹ ਕਹਿੰਦੇ ਵਿਕਾਸ ਬੋਲਦਾ, ਕਹਿੰਦੇ ਵਿਕਾਸ ਕਰ ਦਿੱਤਾ ਸੀ ਪੰਜਾਬ ਦਾ, ਤਰੱਕੀ ਦੇ ਰਾਹ ਤੇ ਚੱਲ ਪਿਆ ਪੰਜਾਬ।
ਪੰਜਾਬ ਦੇ ਬੱਚੇ ਗੱਲ ਕਰ ਲਈਏ, ਪਿਛਲੇ ਢਾਈ ਸਾਲ ਦੀ ਮਾਝੇ ਏਰੀਏ ਦੀ ਗੱਲ ਕਰ ਲਈਏ, ਛੇ ਸੌ ਨੌਜਵਾਨ ਚਿੱਟੇ ਦੀ ਭੇਂਟ ਚੜਿਆ ਢਾਈ ਸਾਲ ਦੇ ਵਿੱਚ। ਦਿਓ ਜਵਾਬ। ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਇਨਸਾਫ ਕਿੱਥੇ ਆ? ਦਿਓ ਜਵਾਬ। ਜਿਹੜੇ ਕਹਿੰਦੇ ਸੀਗੇ ਅਸੀਂ ਤਿੰਨ ਮਹੀਨਿਆਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਇਨਸਾਫ ਦੇਵਾਂਗੇ, ਦਿਓ ਜਵਾਬ, ਕਿੱਥੇ ਆ? ਕੁੰਵਰ ਵਿਜੇ ਪ੍ਰਤਾਪ ਇਹਨਾਂ ਦਾ ਆਪ ਦਾ ਜਿਹੜਾ ਐਮਐਲਏ ਆ, ਉਹਨੂੰ ਕਿਨਾਰੇ ਕਰਤਾ, ਕਿਉਂ ਕੀਤਾ? ਦਿਓ ਜਵਾਬ। ਸੀਐਮ ਮਾਨ ਸਾਹਿਬ, ਹੁਣ ਲੋਕ ਗੁੰਮਰਾਹ ਨਹੀਂ ਹੋਣਗੇ, ਹੁਣ ਲੋਕ ਪੰਥ ਦੇ ਨਾਲ ਡਟ ਕੇ ਖੜੇ ਆ। ਤੇ ਜਿਹੜੀ ਇਤਿਹਾਸ ਦੇ ਵਿੱਚ ਜਿੱਤ ਹੈ ਲੋਕ ਸਭਾ ਹਲਕਾ ਫਰੀਦਕੋਟ ਦੇ ਵਿੱਚ, ਪਹਿਲੀ ਵਾਰ ਸਾਨੂੰ ਕੋਈ ਕੌਮੀ ਯੋਧਾ ਮਿਲਿਆ ਤੇ ਇਸ ਵਾਰ ਲੋਕ ਚੁੱਕਣਗੇ ਨਹੀਂ, ਗੋਡੀ ਪਰਨੀ ਗੱਲ ਕਰਨਗੇ ਲੋਕਾਂ ਨੂੰ।
ਕਿਵੇਂ ਇਹ ਗੱਲਾਂ ਤਾਂ ਭਾਈ ਦੀਪ ਸਿੰਘ ਸਿੱਧੂ ਆ ਜਿਹੜੇ, ਉਹ ਪਹਿਲਾਂ ਹੀ ਕਹਿ ਗਏ ਸੀ ਜਦੋਂ ਪਿਛਲੀਆਂ ਚੋਣਾਂ ਸੀ, ਉਹਨਾਂ ਨੇ ਇੱਕ ਪਾਸੇ ਹੱਥ ਦੇ ਵਿੱਚ ਕਿਰਪਾਨ ਫੜੀ ਹੋਈ ਸੀ ਔਰ ਦੂਜੇ ਪਾਸੇ ਝਾੜੂ ਫੜਿਆ ਹੋਇਆ ਸੀ। ਕਿਵੇਂ ਤੁਹਾਨੂੰ ਲੱਗਦਾ ਨਹੀਂ ਕਿ ਲੋਕਾਂ ਨੂੰ ਲੇਟ ਸਮਝ ਆਈ ਹੈ?
ਚਾਹੇ ਲੇਟ ਸਮਝ ਆਈ ਆ, ਪਰ ਸਮਝ ਜ਼ਰੂਰ ਆਈ ਆ। ਸ਼ਾਇਦ ਉਦੋਂ ਸਮਝ ਜਾਂਦੇ, ਉਦੋਂ ਸਮੀਕਰਨ ਬਦਲ ਜਾਂਦੇ, ਨਤੀਜੇ ਕੁਝ ਹੋਰ ਹੋਣੇ ਸੀ। ਤੁਹਾਡੇ ਸਾਹਮਣੇ ਕਾਫਲਾ ਲੰਮਾ ਹੋ ਗਿਆ, ਤੁਸੀਂ ਵੀ ਨਾਲ ਹੋ, ਸ਼ਾਮ ਤੱਕ ਨਾਲ ਰਹੋਗੇ, ਤੁਸੀਂ ਦੇਖੋਗੇ ਕਿ ਲੰਮਾ ਕਾਫਲਾ ਸੱਤ ਤੋਂ ਅੱਠ ਕਿਲੋਮੀਟਰ ਦਾ। ਲੋਕ ਆਪ ਮੁਹਾਰੇ ਚੱਲੇ ਹੋਏ ਆ। ਜਦੋਂ ਜਦੋਂ ਨੌਜਵਾਨੀ ਲਹਿਰ ਖੜੀ ਹੁੰਦੀ ਆ, ਦੁਨੀਆ ਦੇ ਵੱਡੇ ਵੱਡੇ ਤਖਤੇ ਪਲਟ ਹੋਏ ਆ। ਇਹ ਤਾਂ ਕੁਝ ਵੀ ਗੱਲ ਨਹੀਂ। ਇੱਕ ਹੋਰ ਗੱਲ ਆ, ਲੋਕ ਸਭਾ ਸੀਟ ਦੇ ਨਾਲ ਕੋਈ ਬਹੁਤਾ ਫਰਕ ਨਹੀਂ ਪੈਣ ਵਾਲਾ। ਪੰਜ ਕਰੋੜ ਰੁਪਈਆ ਇੱਕ ਸਾਲ ਦਾ ਜਿਹੜਾ ਐਮਪੀ ਨੂੰ ਮਿਲਦਾ, ਪੱਚੀ ਕਰੋੜ ਰੁਪਈਆ ਇਹਨਾਂ ਨੂੰ ਉਹੀ ਮਿਲਣਾ, ਪਰ ਸਵਾਲ ਸਾਡੀ ਪੱਗ ਦਾ ਆ, ਜਿਹੜੀ ਸਾਡੇ ਸਿਰ ਤੇ ਪੱਗ ਬੱਝੀ ਹੋਈ ਆ, ਸਵਾਲ ਇਹਦਾ। ਇੱਕ ਮੈਂ ਹੋਰ ਬੇਨਤੀ ਕਰਦਾ ਐਨ ਆਰ I ਵੀਰਾਂ ਨੂੰ, ਐਨ ਆਰ I ਵੀਰਾਂ ਜਿਹੜੀ ਆਮ ਆਦਮੀ ਪਾਰਟੀ ਸੱਤਾ ਦੇ ਵਿੱਚ ਆਈ ਆ, ਐਨ ਆਰ ਐਨ ਆਰ I ਵੀਰਾਂ ਦਾ ਬਹੁਤ ਵੱਡਾ ਸਹਿਯੋਗ ਉਹਦੇ ਵਿੱਚ। ਅਸੀਂ ਬੇਨਤੀ ਕਰਦੇ ਹਾਂ ਹੱਥ ਜੋੜ ਕੇ ਐਨ ਆਰ I ਵੀਰਾਂ ਨੂੰ, ਜਿਸ ਦਿਨ ਵੋਟਾਂ ਪੈਣਗੀਆਂ ਤੁਸੀਂ ਖਰਚਾ ਕਰਿਓ, ਪਿੰਡ ਪਿੰਡ ਦੇ ਵਿੱਚ ਗੱਡੀ ਲਾਵਾਂਗੇ, ਪਿੰਡ ਪਿੰਡ ਦੇ ਵਿੱਚ ਗੱਡੀ ਲਾਵਾਂਗੇ। ਸਾਨੂੰ ਫੋਨ ਵੀ ਬਹੁਤਾਂ ਦੇ ਆਏ ਆ, ਐਨ ਆਰ I ਵੀਰ ਵੀ ਵੱਧ ਚੜ੍ਹ ਕੇ ਹਿੱਸਾ ਲੈ ਰਹੇ ਆ ਇਸ ਲਹਿਰ ਦੇ ਵਿੱਚ। ਉਸ ਦਿਨ ਗੱਡੀਆਂ ਲੱਗਣਗੀਆਂ, ਘਰ ਘਰ ਦੇ ਵਿੱਚੋਂ ਜਿਹੜੇ ਬੀਬੀਆਂ ਹੋਣਗੀਆਂ, ਚਾਹੇ ਉਹ ਕੋਈ ਵੀ ਹੋਣ, ਛੱਡ ਕੇ ਆਵਾਂਗੇ, ਲੈ ਕੇ ਵੀ ਆਵਾਂਗੇ, ਕਿਉਂਕਿ ਮਸਲਾ ਪੱਗ ਦਾ, ਮਸਲਾ ਪੰਥ ਦਾ। ਸਾਡੀ ਕੌਮ ਦੀ ਰੁਲਦੀ ਹੋਈ ਪੱਗ ਨੂੰ ਸਾਡੇ ਸਿਰ ਤੇ ਟਿਕਾਉਣ ਵਾਲਾ ਸ਼ਹੀਦ ਭਾਈ ਬੇਅੰਤ ਸਿੰਘ ਹੈ।
ਜੀ ਬਾਈ ਜੀ, ਕਿਵੇਂ ਲੱਗਦਾ ਤੁਹਾਨੂੰ ਦੀਪ ਸਿੱਧੂ ਗਵਾ ਲਿਆ ਆਪਾਂ? ਇੱਕ ਪਾਸੇ ਕਿਰਪਾਨ ਫੜੀ ਹੋਈ ਸੀ, ਦੂਜੇ ਪਾਸੇ ਝਾੜੂ ਫੜਿਆ ਹੋਇਆ ਸੀ। ਉਹਨਾਂ ਨੇ ਦੱਸਿਆ ਸੀ ਤੇ ਸਮਝਾਇਆ ਸੀ ਕਿ ਬਾਈ ਜੀ ਆਹ ਤੁਸੀਂ ਕੀ ਇਹਨਾਂ ਚੋਂ ਪਸੰਦ ਕਰੋਗੇ? ਪਰ ਅੱਜ ਤੁਸੀਂ ਕਹਿੰਦੇ ਹੋ ਕਿ ਝਾੜੂ ਛੱਡ ਕੇ ਅਸੀਂ ਇੱਧਰ ਆਏ ਹਾਂ, ਕਿ ਲੇਟ ਸਮਝ ਨਹੀਂ ਆਈ?
ਹਾਂਜੀ ਹਾਂ, ਲੇਟ ਆਈ ਆ ਪੂਰੀ। ਦੀਪ ਸਿੱਧੂ ਦੀਆਂ ਗੱਲਾਂ ਸਹੀ ਸੀਗੀਆਂ। ਇਹਨਾਂ ਨੇ ਪਹਿਲਾਂ ਦੀਪ ਸਿੱਧੂ ਮਰਵਾਤਾ, ਫਿਰ ਮੂਸੇ ਵਾਲਾ ਮਰਵਾਤਾ ਇਹਨਾਂ ਨੇ। ਇਹਨਾਂ ਨੇ ਖਿਡਾਰੀ ਨੰਗਲ ਅੰਮੀਆਂ ਖੜਾ ਉਹ ਖਿਡਾਰੀ ਸੀ ਉਹ ਮਰਵਾਇਆ। ਬਹੁਤ ਵੱਡੀਆਂ ਇਹਨਾਂ ਨੇ, ਇਹਨਾਂ ਦਾ ਨੁਕਸਾਨ ਹੀ ਮੌਤਾਂ ਬਹੁਤ ਕਰਾਈਆਂ। ਹੁਣ ਆਪਣਾ ਹੱਕ ਬਣਦਾ ਖਾਲਸਾ ਰਲਣਾ। ਹੁਣ ਸਾਨੂੰ ਸਰੇਆਮ ਧਮਕੀਆਂ ਆਈਆਂ ਵੀ ਤੁਸੀਂ ਇਹਦੇ ਨਾਲ ਰਲੇ ਫਿਰ ਤੁਹਾਡੇ ਤੇ ਪਰਚੇ ਹੋਣਗੇ। ਅਸੀਂ ਅੱਜ ਵੀ ਇਹਨਾਂ ਦੇ ਨਾਲ ਖੜੇ ਹਾਂ, ਕੱਲ੍ਹ ਨੂੰ ਵੀ ਖੜਾਂਗੇ। ਜਿਹਦੀ ਤਾਕਤ ਹੋਈ ਸਾਡੇ ਤੇ ਪਰਚਾ ਕਰਾ ਲੇ। ਅਸੀਂ ਸਰਬਜੀਤ ਨਾਲ ਖੜੇ ਹਾਂ, ਪੰਥ ਨਾਲ, ਪੰਥ ਦੇ ਨਾਲ ਹੀ ਖੜਾਂਗੇ।
ਪਰ ਤੁਸੀਂ ਕਹਿੰਦੇ ਹੋ ਪਰਚਿਆਂ ਦੀ ਗੱਲ, ਤਾਂ ਇਹੀ ਆਮ ਆਦਮੀ ਪਾਰਟੀ ਤਾਂ ਇਮਾਨਦਾਰੀ ਦੀਆਂ ਗੱਲਾਂ ਕਰਦੀ ਹੈ ਤੇ ਕਹਿੰਦੀ ਹੈ ਕਿ ਸਾਡੀ ਨਿਰਪੱਖ ਸਰਕਾਰ ਹੈ ਜੀ।
ਨਾ ਨਾ, ਕੋਈ ਪੱਖ ਨਹੀਂ। ਸਾਨੂੰ ਬਹੁਤ ਫੋਨ ਆਇਆ ਬੰਦਿਆਂ ਦੇ ਵੀ ਤੁਸੀਂ ਮੂਹਰੇ ਕਿਉਂ ਲੱਗੇ ਫਿਰ, ਛੋਟੇ ਛੋਟੇ ਪਿੰਡਾਂ ਦੇ ਬੰਦੇ ਆ ਅਸੀਂ, ਆਮ ਬੰਦੇ ਆ, ਕੋਈ ਅਸੀਂ ਪਾਰਟੀ ਬਾਈ ਦੇ ਕੋਈ ਨਿਰਧੜ ਨਹੀਂ। ਅਸੀਂ ਨੌਜਵਾਨ ਕੋਈ ਬਾਹਲੇ ਆਏ ਨਹੀਂ ਵੀ ਅਸੀਂ ਅਕਾਲੀ ਦਲ ਦੇ ਲੀਡਰ ਆ ਜਾਂ ਕਾਂਗਰਸ ਦੇ, ਅਸੀਂ ਕੋਈ ਲੀਡਰ ਨਹੀਂ। ਅਸੀਂ ਤਾਂ ਇੱਕ ਵੋਟ ਪਾਉਣ ਪੰਥ ਦੇ ਨਾਲ ਖੜੇ ਹੋ ਗਏ। ਸਾਨੂੰ ਵੀ ਕਹੀ ਜਾਂਦੇ ਆ ਵੀ ਤੁਸੀਂ ਇੱਧਰ ਆ ਜਾਓ, ਫਲਾਨਾ ਛੋਟੇ ਦੇ ਪਰਚੇ ਹੋਣਗੇ। ਸਾਡੇ ਤੇ ਭਾਵੇਂ ਲੱਖ ਪਰਚਾ ਹੋ ਜੇ, ਅਸੀਂ ਤਾਂ ਵੀ ਸ਼ਹੀਦੀਆਂ ਦੇਣ ਲਈ ਤਿਆਰ ਆ ਕੁਰਬਾਨੀ, ਪਰ ਅਸੀਂ ਖੜੇ ਆ ਇਹਨਾਂ ਨਾਲ, ਪੰਥ ਨਾਲ।
ਕੀ ਦੱਸ ਸਕਦੇ ਹੋ ਤੁਸੀਂ ਕਿਹੜੀ ਪਾਰਟੀ ਵੱਲੋਂ ਧਮਕੀਆਂ ਆ ਰਹੀਆਂ?
ਧਮਕੀਆਂ ਤਾਂ ਝਾੜੂ ਨੂੰ ਆ ਰਹੀਆਂ।
ਝਾੜੂ ਵਾਲਿਆਂ ਵੱਲੋਂ ਧਮਕੀਆਂ ਆ ਰਹੀਆਂ ਨੇ।
ਹਾਂ, ਝਾੜੂ ਵਾਲੇ ਬਹੁਤ ਧਮਕੀਆਂ ਆ ਰਹੀਆਂ, ਕਹਿੰਦੇ ਪਰਚੇ ਕਰਾ ਦਿਆਂਗੇ, ਜਿੰਨੇ ਮਰਜ਼ੀ ਕਰਾ ਦਿਓ ਅਸੀਂ ਨਾ।
ਇਮਾਨਦਾਰੀ ਦੀ ਤੁਸੀਂ ਇਮਾਨਦਾਰੀ ਦੀ ਗੱਲ ਕਰ ਰਹੇ ਸੀਗੇ। ਸਾਡੇ ਲੋਕ ਸਭਾ ਹਲਕਾ ਬਠਿੰਡੇ ਦੇ ਵਿੱਚ ਉਮੀਦਵਾਰ ਨੇ ਗੁਰਮੀਤ ਸਿੰਘ ਖੁੱਡੀਆਂ। ਜਦੋਂ ਆਮ ਆਦਮੀ ਪਾਰਟੀ ਸੱਤਾ ਦੇ ਵਿੱਚ ਆਉਂਦੀ ਸੀ ਤਾਂ ਮੁੱਖ ਮੰਤਰੀ ਸੀਐਮ ਮਾਨ ਸਾਹਿਬ ਕਹਿੰਦੇ ਸੀਗੇ ਤੁਸੀਂ ਇਹਨਾਂ ਨੂੰ ਘੇਰ ਕੇ ਸਵਾਲ ਕਰਿਆ ਕਰੋ। ਜਦੋਂ ਇਹਨਾਂ ਨੂੰ ਸਵਾਲ ਕਰਦੇ ਆ ਪੰਜਾਬ ਦੇ ਨੌਜਵਾਨ, ਲੋਕ ਸਭਾ ਹਲਕੇ ਬਠਿੰਡੇ ਦੀ ਗੱਲ ਕਰ ਲੈ, ਗੁਰਮੀਤ ਸਿੰਘ ਖੁੱਡੀਆਂ ਨੂੰ ਘੇਰ ਕੇ ਸਵਾਲ ਪੁੱਛੇ ਗਏ, ਉਹਨਾਂ ਦੇ ਮੁੰਡੇ ਦੀ ਜਿਹੜੀ ਘੇਰਾਬੰਦੀ ਹੋਈ, ਫਿਰ ਗੁਰਮੀਤ ਸਿੰਘ ਖੁੱਡੀਆਂ ਨੂੰ ਸਵਾਲ ਕੀਤੇ ਗਏ। ਜਿਨ੍ਹਾਂ ਨੇ ਸਵਾਲ ਕੀਤੇ ਸੀ ਉਹਨਾਂ ਅੱਠ ਮੁੰਡਿਆਂ ਦੇ ਉੱਪਰ ਪਰਚਾ ਕਰਵਾਇਆ। ਕਿਹੜੀ ਇਮਾਨਦਾਰੀ ਹੈ ਇਹ? ਕਿਉਂ ਡਰ ਕਿਹੜੀ ਗੱਲ ਦਾ? ਉਹਨੂੰ ਆਮ ਹੀ ਲੋਕ ਸੱਤਾ ਦੇ ਵਿੱਚ ਲੈ ਕੇ ਆਉਂਦੇ ਆ ਤਾਂ ਮਾਨ ਸਾਹਿਬ ਡਰਦੇ ਕੀ ਤੋਂ ਆ? ਡਰ ਕਿਹੜੀ ਗੱਲ ਦਾ? ਖੁੱਲ੍ਹ ਕੇ ਆਓ ਲੋਕਾਂ ਦੇ ਵਿੱਚ ਵਿਚਰੋ, ਸਵਾਲਾਂ ਦੇ ਜਵਾਬ ਦਿਓ।
ਤੁਸੀਂ ਕਹਿੰਦੇ ਹੋ ਤਾਂ ਧਮਕੀਆਂ ਆਉਂਦੀਆਂ ਨੇ, ਪਰਚੇ ਦਰਜ ਹੁੰਦੇ ਨੇ, ਪਰ ਇਹੀ ਆਮ ਆਦਮੀ ਪਾਰਟੀ ਦਾ ਕਹਿੰਦੀ ਸੀ ਸਵਾਲ ਪੁੱਛਿਆ ਕਰੋ।
ਤੇ ਅੱਜ ਫਿਰ ਕਿਉਂ ਪਰਚੇ ਕਰ ਰਹੇ ਆ? ਗੁਰਮੀਤ ਸਿੰਘ ਖੁੱਡੀਆਂ ਨੂੰ ਸਵਾਲ ਕੀਤੇ ਗਏ ਲੋਕ ਸਭਾ ਹਲਕਾ ਬਠਿੰਡਾ ਦੇ ਵਿੱਚ, ਅੱਠ ਨੌਜਵਾਨਾਂ ਦੇ ਉੱਪਰ ਕਿਉਂ ਪਰਚੇ ਹੋਏ? ਦੇਣ ਜਵਾਬ। ਕਿੱਥੋਂ ਦੀ ਇਮਾਨਦਾਰੀ ਆ? ਕਿਹੜਾ ਬਦਲਾਅ ਇਹ? ਅੱਜ ਦਰਅਸਲ ਬਦਲਾਅ ਦੇ ਨਾਂ ਦੇ ਹੇਠ ਪੰਜਾਬ ਦੇ ਲੋਕਾਂ ਨੂੰ, ਖਾਸ ਕਰਕੇ ਪੰਜਾਬ ਦੇ ਯੂਥ ਨੂੰ ਰੁਜ਼ਗਾਰ ਦੇ ਨਾਂ ਹੇਠ ਗੁੰਮਰਾਹ ਕੀਤਾ ਗਿਆ। ਬਈ ਇਹਨਾਂ ਦੀਆਂ ਜਿਹੜੀਆਂ ਨੀਤੀਆਂ ਨੇ ਨਹੀਂ ਬਦਲਦੀਆਂ ਹੁੰਦੀਆਂ, ਨੀਤੀਆਂ ਉਹੀ ਰਹਿੰਦੀਆਂ ਨੇ, ਲੋਗੋ ਚੇਂਜ ਹੋ ਜਾਂਦੇ ਆ, ਚਿਹਰੇ ਚੇਂਜ ਹੋ ਜਾਂਦੇ ਆ, ਪਰ ਨੀਤੀ ਹਮੇਸ਼ਾ ਲੋਕ ਮਾਰੂ ਰਹਿਣੀ ਆ।
ਜੀ ਬਾਈ, ਸਾਹਮਣੇ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਦੇਖੋ ਇਹ ਲੰਗਰ ਚਲਾਏ ਜਾ ਰਹੇ ਆ ਕੇਲਿਆਂ ਦੇ ਆਪ ਮਹਾਰੇ, ਕਿ ਵੀ ਲੋਕ ਆ ਜਿਹੜੇ ਭਾਈ ਸਰਬਜੀਤ ਸਿੰਘ ਖਾਲਸਾ ਦੇ ਲਈ ਆਪ ਮਹਾਰੇ ਚੱਲ ਕੇ ਅੱਗੇ ਆ ਰਹੇ ਆ। ਹਾਂਜੀ ਬਾਈ ਜੀ, ਆ ਦੇਖੋ ਲੰਗਰ ਚਲਾਏ ਜਾ ਰਹੇ ਆ ਬਾਈ ਜੀ।
ਹਾਂਜੀ ਹਾਂਜੀ ਬਾਈ ਜੀ।
ਇੱਕ ਹਾਂਜੀ ਬਾਈ ਜੀ, ਲੰਗਰ ਚਲਾਏ ਜਾ ਰਹੇ ਆ ਭਾਈ ਸਰਬਜੀਤ ਸਿੰਘ ਖਾਲਸਾ ਦੇ ਲਈ ਤੁਹਾਡੇ ਵੱਲੋਂ, ਤੇ ਦੂਜੇ ਪਾਸੇ ਸਰਕਾਰਾਂ ਇਹ ਤਾਮਜਾਮ ਜਿਹੜਾ ਸਾਰਾ ਕੁਝ ਚਲਾਉਣਗੀਆਂ, ਕਿਵੇਂ ਲੱਗਦਾ ਲੋਕ ਲੋਕ ਆ ਜਿਹੜੇ ਝੁਕਣਗੇ ਉਹਨਾਂ ਵੱਲ?
ਨਹੀਂ ਬਾਈ, ਐਤਕੀ ਝਾੜੂ ਦੀ ਤਾਂ ਪੱਟੀ ਮੇਸ ਹੋ ਜਾਣੀ ਆ। ਇਹ ਸਿੱਖ ਵਿਰੋਧੀ ਪਾਰਟੀ ਆ, ਸਿੱਖਾਂ ਨੂੰ ਖਤਮ ਕਰਨ ਤੇ ਤੁਰੀ ਵੀ ਆ। ਇਹ ਬੇਅੰਤ ਦੇ ਸਿਧਾਂਤਾਂ ਦੇ ਤੁਰੇ ਹੋਇਆ। ਹੁਣ ਭਗਵੰਤ ਮਾਨ ਆ, ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ ਇਹਨਾਂ ਨੇ ਇਹਨਾਂ ਦਾ ਸੌ ਪਰਸੈਂਟ ਹੱਥ ਹੈਗਾ ਅੰਦਰ ਸਟਾਉਣ ਦੇ ਵਿੱਚ, ਤੇ ਅਸੀਂ ਝਾੜੂ ਤੋਂ ਬਹੁਤ ਦੁਖੀ ਆਂਗੇ। ਦੁਖੀ ਹੋ ਕੇ ਅਸੀਂ ਆਪਦਾ ਸਿੱਖ ਪੰਥ ਦਾ ਆਗੂ ਚੁਣਾਂਗੇ ਤੇ ਜੀ ਜਿਹੜਾ ਮੋਦੀ ਦੇ ਬਰਾਬਰ ਬਹਿ ਕੇ ਸਾਡੇ ਸਿੱਖ ਪੰਥ ਦੀ, ਸਾਡੀ ਸਿੱਖੀ ਦੀ ਗੱਲ ਕਰੂਗਾ।
ਕੀਤਾ ਜਾ ਰਿਹਾ ਰੋਡ ਸ਼ੋਅ ਦੇ ਵਿੱਚ ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ ਆਪਾਂ, ਤਾਂ ਨੌਜਵਾਨਾਂ ਦੇ ਵਿੱਚ ਭਾਰੀ ਉਤਸ਼ਾਹ ਪਾਇਆ ਜਾ ਰਿਹਾ। ਦੇਖੋ ਤਸਵੀਰਾਂ ਦੇ ਵਿੱਚ। ਹਾਂਜੀ ਬਾਈ ਜੀ।
ਬਹੁਤ ਟਾਈਮ ਨਜ਼ਾਰਾਂ ਨੇ ਵੋਟਾਂ ਪਾ ਦੇਖ ਲਈਆਂ, ਪਰ ਹੁਣ ਸਿੱਖ ਕੌਮ ਨੇ ਆਦੇ ਪੰਥ ਨੂੰ ਵੋਟ ਪਾਉਣੀ ਆ। ਜਕਾਰੇ ਬੁਲਾਵੇ ਨਿਹਾਲ ਹੋਏ ਭਾਈ ਸਾਹਿਬ ਭਾਈ ਬਿਆਨ ਸਿੰਘ ਜੀ ਮਨ ਨੂੰ ਸਤਿ ਸ੍ਰੀ ਅਕਾਲ।
ਕਿਵੇਂ ਕਰਮਜੀਤ ਅਨਮੋਲ ਕਹਿੰਦੇ ਸੀਐਮ ਦੇ ਖਾਸਮ ਖਾਸ ਨੇ, ਜਿੱਤ ਜਾਣਾ?
ਨਹੀਂ, ਜਦ ਹੀ ਬਹੁਤ ਲੰਬ- ਲੰਬੀ ਲੀਡ ਆ ਜਿੱਤਣਾ ਭਾਈ ਭਾਈ ਸਾਹਿਬ ਜੀ ਖਾਲਸਾ ਨੇ। ਬਹੁਤ ਟਾਈਮ ਨਚਾਰ ਹੀ ਆਇਆਗੇ, ਹੁਣ ਸਿੱਖ ਕੌਮ ਨੇ ਆ ਏਕਾ ਕਰਿਆ, ਆਪਦੇ ਖਾਲਸਾ ਪੰਥ ਨੂੰ ਜਿਤਾਵਾਂਗੇ, ਬਹੁਤ ਲੰਬੀ ਲੀਡ ਨਾਲ ਜਿਤਾਵਾਂਗੇ ਜੀ।
ਕਿਵੇਂ ਲੱਗਦਾ ਭਾਈ?
ਬਿਲਕੁਲ ਬਿਲਕੁਲ ਵੀਰੇ, ਰੀਡ ਕਰਾਂਗੇ ਬਿਲਕੁਲ ਬਾਈ।
ਇੱਕ ਪਾਸੇ ਕਰਮਜੀਤ ਅਨਮੋਲ ਆ, ਕਹਿੰਦੇ ਫਿਲਮੀ ਅਦਾਕਾਰ,
ਉਹ ਨਚਾਰ ਰਹਿ ਗਏ ਬਾਈ, ਨਚਾਰ ਪਿੱਛੇ ਰਹਿ ਗਏ ਬਾਈ।
ਫਿਲਮੀ ਅਦਾਕਾਰ ਪ੍ਰਚਾਰ ਕਰ ਰਹੇ ਆ ਕਰਮਜੀਤ ਅਨਮੋਲ ਦਾ ਜੀ। ਗੱਲਬਾਤ ਕਰਾਂਗੇ ਆਪਾਂ ਲੋਕਾਂ ਦੇ ਨਾਲ। ਹਾਂਜੀ ਭਾਈ, ਜਿੱਤ ਜਾਣਾ ਭਾਈ?
ਹਾਂਜੀ ਹਾਂਜੀ, ਭਾਈ ਸਾਹਿਬ ਦਾ ਜਿਤਾ ਕੇ ਹਟਾਂਗੇ ਜੀ ਪੂਰਾ।
ਇੱਕ ਪਾਸੇ ਅ, ਫਿਲਮੀ ਅਦਾਕਾਰ ਆ, ਉਹ ਪ੍ਰਚਾਰ ਕਰ ਰਹੇ ਆ, ਕਿਵੇਂ ਲੱਗਦਾ ਤੁਹਾਨੂੰ ਤੁਹਾਡਾ ਪ੍ਰਚਾਰ ਹੈ ਜਿਹੜਾ ਭਾਈ ਸਰਬਜੀਤ ਸਿੰਘ ਦੇ ਲਈ ਪੂਰਾ ਹੋ ਪਾਵੇਗਾ?
ਪੂਰਾ ਹੀ ਹੈ ਜੀ, ਪੂਰਾ ਮਿਸ਼ਨ ਪੂਰਾ ਫੁੱਲ ਹੈ ਜੀ, ਵੀ ਕਿਸੇ ਗੱਲੋਂ ਕੋਈ ਉਹ ਨਹੀਂ ਗੀ। ਹਾਂ।
ਤਾਂ ਅ, ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾਉਂਦੇ ਹਾਂ ਅਸੀਂ, ਦੇਖੋ ਕਿ ਲੋ ਕਾਫਲਾ ਜਿਹੜਾ ਲੰਬਾ ਪੂਰਾ ਹੈਗਾ। ਗੱਲਬਾਤ ਕਰਾਂਗੇ ਆਪਾਂ, ਪਿੱਛੇ ਹੋ ਜੀ। ਕਿਵੇਂ ਜਿੱਤ
ਹਾਂਜੀ।
ਜਿੱਤ ਜਾਣਾ ਜੀ ਭਾਈ?
ਹਾਂਜੀ, ਬਹੁਤ ਵਧੀਆ ਜਿੱਤ। ਹਾਂ,
ਦੂਜੇ ਪਾਸੇ ਕਰਮਜੀਤ ਅਨਮੋਲ ਦਾ ਪ੍ਰਚਾਰ ਫਿਲਮੀ ਅਦਾਕਾਰ ਕਰ ਰਹੇ ਆ।
ਨਹੀਂ ਲਈ ਬੈਠੇ ਜੀ ਅਸੀਂ। ਹਾਂ, ਸਰਕਾਰ ਨੇ ਜਿਹੜੇ ਵਾਅਦੇ ਕੀਤੇ ਸੀ ਪੂਰੇ ਨਹੀਂ ਕੀਤੇ।
ਕਿਵੇਂ ਕਲਾਕਾਰ ਉਹਨਾਂ ਕਲਾਕਾਰ ਪ੍ਰਚਾਰ ਕਰ ਰਹੇ ਆ ਤੇ ਦੂਜੇ ਪਾਸੇ ਸਿੱਖ ਪੰਥ ਦੇ ਲਈ ਆਮ ਲੋਕ।
ਹਾਂ।
ਤਾਂ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾਉਂਦੇ ਹਾਂ ਅਸੀਂ, ਦੇਖੋ ਕਿਵੇਂ ਭਾਈ ਸਰਬਜੀਤ ਸਿੰਘ ਖਾਲਸਾ ਦੇ ਲਈ ਪ੍ਰਚਾਰ ਕਰ ਰਹੇ ਨੇ ਲੋਕ ਜਿਹੜੇ ਆ ਰਹੇ ਨੇ, ਆਪ ਮਹਾਰੇ ਆਪੋ ਆਪਣੀਆਂ ਗੱਡੀਆਂ ਦੇ ਕਾਫਲੇ ਲੈ ਕੇ ਜਾ ਰਹੇ ਨੇ। ਪਿੰਡ ਕੰਡਾ ਬੰਨੇ ਦੀਆਂ ਇਹ ਤਸਵੀਰਾਂ ਨੇ, ਆਪਣੇ ਵਾਹਨ ਆ ਜਿਹੜੇ ਆਪ ਖੁਦ ਲੈ ਕੇ ਜਾ ਰਹੇ ਨੇ। ਤਸਵੀਰਾਂ ਦੇ ਵਿੱਚ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਦੇਖੋ ਤਸਵੀਰਾਂ ਦੇ ਵਿੱਚ ਤੁਹਾਨੂੰ ਨਜ਼ਰ ਆ ਰਿਹਾ ਹੋਵੇਗਾ ਕਿ ਕਾਫਲੇ ਬਹੁਤ ਲੰਬੇ ਨੇ। ਤਾਂ ਅਸੀਂ ਤੁਹਾਨੂੰ ਇੱਕ ਇੱਕ ਰਿਪੋਰਟ ਦਿਖਾਈ ਹੈ, ਤਾਂ ਤਸਵੀਰਾਂ ਦੇ ਵਿੱਚ ਸ਼ੇਅਰ ਜ਼ਰੂਰ ਕਰਿਓ।